ਮੈਂ ਉਸੇ ਨੂੰ ਯਾਦ ਕਰ ਰਿਹਾ ਸੀਗਾ ਜੋ ਅਕਾਲੀ ਦਲ ਦੇ ਜਿਸ ਤਰ੍ਹਾਂ ਦੇ ਨਤੀਜੇ ਆ ਰਹੇ, ਉਦੋਂ ਮੈਨੂੰ ਯਾਦ ਆ ਰਿਹਾ ਸੀ ਅਕਸ਼ੇ ਖੰਨਾ।
ਹਾਂਜੀ, ਧੁਰੰਦਰ
ਮੈਂ ਕਿਹਾ ਲੋਕ ਕਹਿੰਦੇ ਹੁੰਦੇ ਆ ਕਿ ਜਦੋਂ ਡਾਊਨਫਾਲ ਹੁੰਦਾ, ਉਹ ਕਿਵੇਂ ਵੀ ਹੋਵੇ, ਕਮ ਬੈਕ ਇਸ ਤਰ੍ਹਾਂ ਹੋਣਾ ਚਾਹੀਦਾ ਨਾ।
ਕਮਬੈਕ, ਤੁਸੀਂ ਕਮਬੈਕ ਦੀ ਗੱਲ ਕੀਤੀ ਆ ਸਰ, ਕਮਬੈਕ ਕਮਾਲ ਦੇ ਹੋਏ ਨੇ। ਬੌਬੀ ਦਿਓਲ ਦਾ ਕਮਬੈਕ ਕਿਤੇ ਛੋਟਾ ਸੀ?
ਹਾਂ ਜੀ, ਬਿਲਕੁਲ।
ਬੌਬੀ ਦਿਓਲ ਕਹਿੰਦਾ ਵੀ ਮੈਨੂੰ ਮੁੰਡੇ ਜਦੋਂ ਪੁੱਛਦੇ ਹੁੰਦੇ ਸੀ, ਜਵਾਕ ਮੇਰੇ, ਵੀ ਤੂੰ ਕੰਮ ਤੇ ਕਿਉਂ ਨਹੀਂ ਜਾਂਦਾ, ਲੋਕਾਂ ਦੇ ਪਿਓ ਕੰਮ ਤੇ ਜਾਂਦੇ ਆ, ਤੇ ਮੈਂ ਰੋਣ ਲੱਗ ਪੈਂਦਾ ਸੀ ਵੀ ਕਿਸੇ ਟਾਈਮ ਤੇ ਸਟਾਰ ਬੰਦੇ ਸੀ ਆ, ਅੱਜ ਘਰੇ ਬੈਠੇ ਆ।
ਕਿਉਂ ਨਹੀਂ ਜਾਂਦਾ। ਹੂੰ। ਜੀ। ਹੂੰ।
ਠੀਕ ਹੈ ਜੀ। ਕਮਬੈਕ ਕੋਹਲੀ ਦਾ ਛੋਟਾ ਸੀਗਾ ਸਰ, ਜਦੋਂ ਦੁਨੀਆ ਨੇ ਕਿਹਾ ਕਿ ਖਤਮ ਹੋ ਗਿਆ, ਉਹਨੇ ਵਾਪਸੀ ਕੀਤੀ ਆ, ਤੁਸੀਂ ਵੇਖੋ।
ਜੀ। ਕਮਾਲ ਕੀਤੀ ਹੈ, ਬਿਲਕੁਲ।
ਠੀਕ ਹੈ ਨਾ, ਕਮਬੈਕ ਜਿਹੜੇ ਉਹ ਇਦਾਂ ਹੀ ਹੁੰਦੇ ਨੇ ਸਰ, ਕਮਬੈਕ ਇਦਾਂ ਹੀ ਕੀਤੇ ਜਾਂਦੇ ਆ, ਕਮਬੈਕ ਹਿੰਮਤ ਨਾਲ ਹੀ ਹੁੰਦੇ।
ਜੀ।
ਹੁਣ ਤੁਸੀਂ ਕਿਹੜੇ ਕਮਬੈਕ ਦੀ ਗੱਲ ਕਰ ਰਹੇ ਸੀਗੇ?
ਆਪਾਂ ਕਈ ਸਾਰੇ ਕਮਬੈਕ ਦੀ ਗੱਲ ਕਰਨੀ, ਪਰ ਆਪਾਂ ਅਕਾਲੀ ਦਲ ਦੀ ਗੱਲ ਕਰ ਰਹੇ ਸੀਗੇ।
ਹਾਂਜੀ, ਨਹੀਂ ਅਕਾਲੀ ਦਲ ਦਾ,
ਕਾਫੀ ਸਾਰੇ ਮਿੱਤਰ ਦੱਸ ਰਹੇ ਨੇ ਕਿ ਅਕਾਲੀ ਦਲ ਉਹਨਾਂ ਦੇ ਪਿੰਡਾਂ ਚੋਂ ਜਿੱਤ ਗਿਆ, ਜਿਵੇਂ ਇੱਥੇ ਮੀਤ ਹੇਅਰ ਦੇ ਪਿੰਡ ਚੋਂ ਵੀ ਅਕਾਲੀ ਦਲ ਦੇ ਉਮੀਦਵਾਰ ਜਿੱਤੇ ਨੇ।
ਹਾਂਜੀ ਚਲੋ ਆਪਾਂ ਉਧਰ ਵੀ ਆ ਜਾਂਦੇ ਹਾਂ। ਓਵਰਆਲ ਜਿੰਨੇ ਵੀ ਰੁਝਾਨ ਆ, ਰੁਝਾਨ ਦੇ ਮੁਤਾਬਕ ਦੇਖੋ ਆਮ ਆਦਮੀ ਪਾਰਟੀ ਦੇ ਬੰਦੇ ਜਿਹੜੇ ਆ ਕੁਛ, ਦੇਖੋ ਮੈਂ ਡਿਸਕ੍ਰੈਡਿਟ ਨਹੀਂ ਕਰਦਾ ਹੁੰਦਾ ਕਦੇ ਵੀ ਕਿਸੇ ਨੂੰ, ਕਿਸੇ ਦੀ ਲਾਈਫ 'ਚ ਜਾਂ ਉਹਦੀ ਸਮਾਜਿਕ ਪ੍ਰਤਿਸ਼ਠਾ 'ਚ ਜਾਂ ਰਾਜਨੀਤੀ 'ਚ।
ਹੂੰ ਹੂੰ।
ਮੇਰਾ ਇਹ ਆਪਦਾ ਉਸੂਲ ਹੈ, ਮੈਂ ਕਿਸੇ ਨੂੰ ਡਿਸਕ੍ਰੈਡਿਟ ਨਹੀਂ ਕਰਦਾ।
ਜੀ। ਹੂੰ।
ਆਮ ਆਦਮੀ ਪਾਰਟੀ ਦੇ ਵੀ ਬੰਦੇ ਆਪਦੇ ਦਮ ਤੇ ਆਪਦੇ ਕੰਮ ਦੇ ਸਿਰ ਤੇ ਜਿੱਤ ਰਹੇ ਆ।
ਜਿੱਤ ਰਹੇ ਆ, ਬਿਲਕੁਲ।
ਇਹ ਨਹੀਂ ਹੈ ਕਿ ਹਰ ਥਾਂ ਉਹ ਛਿੱਤਰਾਂ ਨਾਲ ਜਿੱਤ ਰਹੇ ਜੀ, ਹਰ ਥਾਂ ਨਹੀਂ, ਐਸਾ ਨਿਆਂ ਹੈ, ਚੰਗੇ ਬੰਦਿਆਂ ਨਾਲ ਹੀ ਆਉਂਦੇ ਆ।
ਹੂੰ। ਜੀ।
ਚੰਗੇ ਬੰਦਿਆਂ ਨੇ ਮੁਕਾਬਲਾ ਕੀਤਾ, ਠੀਕ ਹੈ ਜੀ, ਜਿਹੜੇ ਵੀ ਮੈਦਾਨ 'ਚ ਸੀਗੇ ਉਹਨਾਂ ਦੇ ਸਾਹਮਣੇ ਆਪਣੀ ਲੜਾਈ ਪੇਸ਼ ਕੀਤੀ, ਆਰਾਮ ਨਾਲ ਜਿੱਤ ਰਹੇ ਨੇ।
ਹੂੰ।
ਇਹਨਾਂ ਦੇ ਵਿੱਚੋਂ ਵੀ ਬਹੁਤ ਅੱਛੇ ਕੰਮ ਕਰਕੇ ਬੰਦੇ ਜਿੱਤ ਰਹੇ ਨੇ, ਜ਼ਿਆਦਾ ਜਿੱਤ ਰਹੇ ਨੇ।
ਜੀ।
ਹੁਣ ਜਿਹੜੀ ਗੱਲ ਤੁਸੀਂ ਕਰ ਰਹੇ ਹੋ ਨਾ ਸਾਹਿਬ ਕਿ ਕਮਬੈਕ ਫਲਾਣਾ ਟਮਕਾਣਾ, ਇਹਦਾ ਥੋੜਾ ਜਿਹਾ ਆਪਾਂ ਇੱਕ ਦੇਖਦੇ ਹਾਂ। ਹੁਣ ਜਦੋਂ ਅਸੀਂ ਗੱਲ ਕਰਦੇ ਹਾਂ, ਮੈਂ ਤੁਹਾਨੂੰ ਇੱਕ ਗੱਲ ਕਹੀ ਸੀ ਕਿ ਪਤਾ ਨਹੀਂ ਕਿਉਂ ਮੈਨੂੰ ਇਉਂ ਲੱਗਦਾ ਕਿ ਪੰਜਾਬ 'ਚ ਇੱਕੋ ਇਲਾਕਾ ਐਸਾ ਹੈ ਜਿੱਥੇ ਸਰਕਾਰ ਬੈਕਫੁੱਟ ਤੇ ਹੈ। ਉਹ ਇਲਾਕਾ ਸੀਗਾ ਗੁਰਪ੍ਰੀਤ ਸੇਖੋਂ ਵਾਲਾ।
ਹੂੰ, ਬਿਲਕੁਲ।
ਆ ਤੁਹਾਡੇ ਸਾਹਮਣੇ ਰਿਜ਼ਲਟ ਆ, 11 ਬੰਦੇ ਸੀ ਉਹਨਾਂ ਦੇ ਬਲਾਕ ਸੰਮਤੀਆਂ 'ਚ, 7-8 ਤੱਕ ਘੰਟਾ ਪਹਿਲਾਂ ਜਿੱਤੇ ਪਏ ਸੀ, ਬਾਕੀ 'ਚ ਕਾਊਂਟਿੰਗ।
ਰਿਜ਼ਲਟ ਹੈ। ਜੀ।
ਗੁਰਪ੍ਰੀਤ ਸੇਖੋਂ ਦੇ ਸ਼ਾਇਦ ਘਰ ਦੇ ਜਿਹੜੇ ਆ ਉਹ ਵੀ ਜਿੱਤ ਗਏ ਜ਼ਿਲ੍ਹਾ ਪ੍ਰੀਸ਼ਦ, ਇੱਕ ਜਿੱਤ ਗਏ ਫਰੋਸ਼ਾ ਵਾਲੀ ਤੇ ਸ਼ਾਇਦ ਵਜੀਦਪੁਰ ਵਾਲੀ ਹਾਲੇ ਕਾਊਂਟਿੰਗ ਜਾ ਰਹੀ ਹੈ।
ਹਾਂਜੀ, ਜਿੱਤ ਗਏ, ਬਿਲਕੁਲ। ਹੂੰ। ਹੂੰ।
ਤੇ ਉਹ ਚੀਜ਼ ਬਿਲਕੁਲ ਮਤਲਬ ਕਿ ਜਿਹੜੀ ਚੀਜ਼ ਪਬਲਿਕ ਦੇ ਵਿੱਚ ਬਹੁਤ ਜ਼ਿਆਦਾ ਹਾਈਲਾਈਟ ਹੋਈ, ਜਿਹਦੇ 'ਚ ਇਹਨਾਂ ਨੇ ਗਲਤੀ ਇਹ ਕੀਤੀ ਕਿ ਗੁਰਪ੍ਰੀਤ ਸੇਖੋਂ ਨੂੰ ਰਾਤੋਂ ਰਾਤ ਹੀਰੋ ਬਣਾਤਾ ਇਹਨਾਂ ਨੇ, ਤਾਂ ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਆ ਕਿ ਦਿਸਣ ਲੱਗ ਗਿਆ।
ਜੀ, ਗ੍ਰਿਫਤਾਰ ਕਰਕੇ। ਹੂੰ।
ਹੁਣ ਦਿਸ ਕੀ ਰਿਹਾ ਹੈ ਇਹਦੇ ਚੋਂ 27 ਲਈ ਜਾਂ ਐਨਾਲਿਸਿਸ ਲਈ ਕੀ ਤੁਸੀਂ ਕੱਢ ਸਕਦੇ ਹੋ? ਹੁਣ ਤੁਸੀਂ ਮਤਲਬ ਕਿ ਜੇ ਆ ਜਾਓਗੇ ਤਾਂ ਇਸ ਟਾਈਮ Aam Aadmi Party ਪਹਿਲੇ ਤੇ ਆ, ਉਹਨਾਂ ਪਹਿਲੇ ਤੇ ਹੀ ਫਿਨਿਸ਼ ਕਰਨਾ, ਇਹ ਸਾਫ਼ ਹੈ।
ਜੀ, ਬਿਲਕੁਲ।
ਚਲੋ ਕਿਵੇਂ ਕੀਤਾ ਉਹ ਇੱਕ ਵੱਖਰਾ ਵਿਸ਼ਾ, ਉਹਦੇ ਤੇ ਅਸੀਂ ਲਗਾਤਾਰ ਬੋਲਦੇ ਆਏ ਹਾਂ। ਪਰ ਤੁਸੀਂ ਦੁਆਬੇ ਤੋਂ ਸ਼ੁਰੂਆਤ ਕਰੋ ਸਰ।
ਹੂੰ।
ਜਲੰਧਰ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ 'ਚ ਜਿਹੜੇ ਰਿਜ਼ਲਟ ਆਏ ਨੇ, ਕਮਾਲ ਦੀ ਗੱਲ ਹੈ ਕਿ ਉੱਥੇ ਝਾੜੂ ਵਾਲੇ 5 ਤੇ ਅੱਗੇ ਸਨ ਤੇ ਹਾਥੀ ਵਾਲੇ ਵੀ 5 ਤੇ ਅੱਗੇ ਸਨ ਤੇ ਕਾਂਗਰਸ ਉੱਥੇ 7 ਤੇ ਅੱਗੇ ਸੀ।
ਹੂੰ ਹੂੰ ਕੀ ਬਾਤ ਹੈ।
ਇਹਦਾ ਮਤਲਬ ਹੈ ਕਿ ਕਾਂਗਰਸ ਨੂੰ ਉਹਦਾ ਰਵਾਇਤੀ ਵੋਟ, ਦੇਖੋ ਗੱਲ ਸਾਫ਼ ਆ ਕਿ ਬਈ ਜਿਹੜੀ ਕਾਂਗਰਸ ਦੀ ਵੋਟ ਆ ਦੁਆਬੇ ਦੇ ਵਿੱਚ ਉਹ ਥੋੜੀ ਖਿਸਕੀ ਸੀਗੀ।
ਹੂੰ ਜੀ।
ਬਸਪਾ ਦੀ ਆਪਣੀ ਉੱਥੇ ਵੋਟ ਹੈਗੀ ਆ, ਉਹ ਸ਼ਾਇਦ ਰਹੇਗੀ।
ਹੂੰ
ਅੰਬੇਦਕਰਵਾਦੀ ਜਾਂ ਜਿਹੜੇ ਹਾਥੀ ਦੇ ਜਾਂ ਬਸਪਾ ਦੇ ਬਹੁਤ ਕੱਟੜ ਪ੍ਰਸ਼ੰਸਕ ਨੇ, ਸਮਰਥਕ ਨੇ, ਉਹ ਰਹਿਣਗੇ ਉੱਥੇ।
ਜੀ।
ਹੁਣ ਕਾਂਸ਼ੀ ਰਾਮ ਦਾ ਇਲਾਕਾ ਹੈ ਸਰ, ਕਾਂਸ਼ੀ ਰਾਮ ਦੀ ਜੜ ਆ ਉੱਥੇ, ਉਹ ਜੜ ਆਪਦੀ ਹੋਂਦ ਦਿਖਾ ਰਹੀ ਆ।
ਹੂੰ
ਪਰ ਦੂਜੇ ਪਾਸੇ ਜੇ ਤੁਸੀਂ ਦੇਖੋਗੇ ਹੁਣ ਕਾਂਗਰਸ ਉੱਥੇ ਦੂਜੇ ਨੰਬਰ ਤੇ ਆ ਰਹੀ ਹੈ, ਜਿੰਨੇ ਰੁਝਾਨ ਆਪਾਂ ਦੇਖ ਰਹੇ ਹਾਂ, ਪਰ ਕਾਂਗਰਸ ਦੀ ਚਰਚਾ ਹੀ ਨਹੀਂ ਕਰ ਰਹੇ ਤੁਸੀਂ।
ਕਾਂਗਰਸ ਦੀ ਚਰਚਾ ਬੰਦ ਹੀ, ਜਿੱਥੇ ਅੱਗੇ ਆਈ ਉੱਥੇ ਤਾਂ ਬੰਦ।
ਉਹੀ ਤਾਂ ਗੱਲ, ਉਹੀ ਗੱਲ ਹੋ ਗਈ ਨਾ ਬਾਬੇ ਦੇ ਉਹ ਘੋੜੇ ਵਾਲੇ,
ਸਹੀ ਗੱਲ ਹੈ।
ਉਹ ਜਿਹੜਾ ਜਿੱਤਿਆ ਉਹ ਤੇ ਮਤਲਬ ਕਿ ਜਚਾ ਰਿਹਾ ਕਿ ਮੇਰਾ ਘੋੜਾ ਕਾਬਲ ਸੀ ਬਈ ਜਿੱਤੇ ਦੇ, ਗੈਰੀ ਕਹਿ ਰਿਹਾ, ਪਰ ਬਾਬੇ ਦੀ ਹਾਰ ਦੇ ਚਰਚੇ ਜ਼ਿਆਦੇ ਆ।
ਹੂੰ ਜੀ।
ਤਾਂ ਮਤਲਬ ਇਹ ਆ ਕਿ ਤੁਸੀਂ ਕਾਂਗਰਸ ਦੀ ਗੱਲ ਨਾ ਕਰਕੇ, ਮੈਂ ਸਾਰਿਆਂ ਨੂੰ ਦੇਖ ਰਿਹਾ ਅਕਾਲੀ ਦਲ ਅਕਾਲੀ ਦਲ, ਵੀ ਕਾਂਗਰਸ ਬਾਰੇ ਵੀ ਤੁਸੀਂ ਸੋਚੋ ਕਿ ਯਾਰ ਜੇ ਬੀਬੀ ਸਿੱਧੂ ਤਰਨਤਾਰਨ ਵਾਲਾ ਸਾਰਾ ਮੈਟਰ, ਜੇ ਇਹ ਚੀਜ਼ਾਂ ਤੇ ਕਾਬੂ ਪਾ ਕੇ ਕਾਂਗਰਸ ਲੜਦੀ ਤਾਂ ਕਾਂਗਰਸ ਤਾਂ ਬਹੁਤ ਬਿਹਤਰ ਰਿਜ਼ਲਟ ਹੋਰ ਵੀ ਦੇ ਸਕਦੀ ਸੀ।
ਹੂੰ ਹੂੰ ਬਹੁਤ ਦੇ ਸਕਦੀ ਸੀ, ਬਿਲਕੁਲ।
ਇਹ ਗੱਲ ਮੇਰੇ ਵਿਸ਼ਲੇਸ਼ਣ ਦੇ ਮੁਤਾਬਕ ਇਹ ਗੱਲ ਮਾਇਨੇ ਵਾਲੀ ਆ।
ਹੂੰ ਆਓ ਦੋ ਥਾਵਾਂ ਤੇ ਜਾਂ ਦੋ ਇਹ ਬਿਆਨ ਕਹਿ ਲਓ ਵੱਡੇ ਜਿਨ੍ਹਾਂ ਨੇ ਇਹਨਾਂ ਨੂੰ ਐਤਕੀ ਮਾਰ ਪਾਈ ਹੈ, ਕੱਢ ਕੇ ਦੇਖੀਏ ਤੇ।
ਸਭ ਤੋਂ ਵੱਡੀ ਗੱਲ ਕਿ ਚੱਲਦੇ ਸੈਸ਼ਨ 'ਚ ਚੋਣ ਆਈ ਹੈ, ਕਾਂਗਰਸ ਦੇ ਐਮਪੀ ਜ਼ਿਆਦਾ ਸੀਗੇ।
ਜੀ ਜੀ। ਹੂੰ
ਤੁਸੀਂ ਇਹ ਵੀ ਤਾਂ ਨੋਟ ਕਰੋ ਨਾ ਕਿ ਸੈਸ਼ਨ ਚੱਲ ਰਿਹਾ ਹੈ, ਕਾਂਗਰਸ ਦੀ ਸਾਰੀ ਲੀਡਰਸ਼ਿਪ ਸਮੇਤ ਉਹਨਾਂ ਦਾ ਪ੍ਰਧਾਨ, ਜੇ ਆਪਾਂ ਦੇਖੀਏ ਸਾਰੀ ਲੀਡਰਸ਼ਿਪ ਤਾਂ ਮੌਜੂਦ ਹੀ ਨਹੀਂ ਸੀ ਇੱਥੇ ਸਮੇਤ ਪ੍ਰਧਾਨ।
ਹੂੰ ਜੀ।
ਪ੍ਰਧਾਨ ਨੂੰ ਤਾਂ ਸਨੀ ਢਿੱਲੋਂ ਕਹਿ ਰਿਹਾ ਸੀਗਾ ਕਿ ਰਾਜੇ ਆ, ਗਿਣਤੀ ਵੇਲੇ ਆ ਜਾਏ।
ਹਾਂ ਜੀ।
ਦੇਖੋ ਇਹਨਾਂ ਦੀ ਲੜਾਈ ਬਹੁਤ ਤਕੜੀ ਹੋ ਜਾਣੀ ਸੀਗੀ ਜਿਸ ਤਰ੍ਹਾਂ ਦਾ ਮਾਹੌਲ ਬਣਿਆ ਪਿਆ ਸੀ ਗਿੱਦੜਬਾਹਾ ਦੇ ਵਿੱਚ।
ਹੂੰ
ਚਲੋ ਕੁਝ ਸਿਆਣਪਾਂ ਹੁੰਦੀਆਂ ਬੰਦਿਆਂ ਦੀਆਂ ਆਪਣੀਆਂ, ਕੁਝ ਪ੍ਰਸ਼ਾਸਨ ਨੇ ਵੀ ਵਧੀਆ ਰੋਲ ਅਦਾ ਕੀਤਾ। ਇਹ ਕੰਮ ਇੱਥੇ ਬਹੁਤ ਵਿਗੜ ਸਕਦਾ ਸੀਗਾ ਜਿਸ ਤਰ੍ਹਾਂ ਦਾ ਅਸੀਂ ਉੱਥੋਂ ਦਾ ਸਿਨੈਰੀਓ ਦੇਖ ਰਹੇ ਸੀਗੇ ਨਾ ਗਿੱਦੜਬਾਹੇ ਦਾ।
ਜੀ।
ਤੇ ਚਲੋ ਹੁਣ ਵੀ ਦੁਆ ਕਰਦੇ ਹਾਂ ਕਿ ਸਾਰਾ ਕੁਝ ਅਮਨ ਅਮਾਨ ਦੇ ਨਾਲ ਨਿਬੜ ਜਾਵੇ।
ਹੂੰ
ਤਾਂ ਕਹਿਣ ਦਾ ਮਤਲਬ ਇਹ ਆ ਕਿ ਰਾਜਾ ਵੜਿੰਗ ਸਮੇਤ ਇਹਨਾਂ ਦੇ ਕਿੰਨੇ ਮੈਂਬਰ ਪਾਰਲੀਮੈਂਟ ਤੋਂ ਉੱਥੇ ਬੈਠੇ ਸਨ।
ਹੂੰ ਬਿਲਕੁਲ।
ਸੈਸ਼ਨ ਚੋਂ ਤੁਸੀਂ ਵੀਕਐਂਡ ਤੇ ਹੀ ਆ ਸਕਦੇ ਹੋ ਨਾ ਵੱਧ ਤੋਂ ਵੱਧ।
ਜੀ।
ਬੀਬੀ ਸਿੱਧੂ ਵਾਲਾ ਫੈਕਟਰ ਹੋ ਗਿਆ, ਉਹਨੇ ਨੁਕਸਾਨ ਤੇ ਕਰਤਾ।
ਕਰਤਾ ਬਿਲਕੁਲ।
ਫਿਰ ਇਸ ਤੋਂ ਇਲਾਵਾ ਤਰਨ ਤਾਰਨ ਦਾ ਸਦਮਾ, ਸਦਮਾ ਸਭ ਤੋਂ ਬੁਰੀ ਚੀਜ਼ ਹੈ ਸਰ, ਸੋਗ ਤਾਂ ਸਭ ਤੋਂ ਵੱਡਾ ਰੋਗ ਹੈ ਨਾ।
ਹੂੰ ਜੀ ਜੀ ਬਿਲਕੁਲ, ਇਹ ਚ ਨਿਕਲਣਾ ਹੀ ਤਾਂ ਸਭ ਤੋਂ ਔਖਾ ਕੰਮ ਹੈ। ਹੂੰ
ਤਾਂ ਗੱਲ ਇਹ ਹੈ ਕਿ ਹੁਣ ਜੇ ਤੁਸੀਂ ਵੇਖੋਗੇ ਤਾਂ ਕਾਂਗਰਸ ਦੀ ਜਿਹੜੀ ਚਰਚਾ ਹੋਣੀ ਚਾਹੀਦੀ ਸੀਗੀ ਉਹਦੀ ਜਗ੍ਹਾ ਤੇ ਕਿਹਦੀ ਹੋ ਰਹੀ ਹੈ? ਅਕਾਲੀਆਂ ਦੀ। ਕਿਉਂ? ਕਿਉਂਕਿ ਜਿਹੜੀਆਂ ਵੱਡੀਆਂ ਤੋਪਾਂ ਡਿੱਗ ਰਹੀਆਂ ਨੇ ਜਾਂ ਵੱਡੇ ਅਪਸੈਟ ਸਾਹਮਣੇ ਆ ਰਹੇ ਉਹ ਅਕਾਲੀ ਕਰ ਰਹੇ।
ਹੂੰ
ਹੁਣ ਇਹ ਵੋਟ ਜਿਹੜੀ ਪੈ ਰਹੀ ਉਹ ਪੇਂਡੂ ਇਲਾਕਿਆਂ ਦੀ ਵੋਟ ਪੈ ਰਹੀ ਹੈ।
ਜੀ।
ਪੇਂਡੂ ਇਲਾਕਿਆਂ 'ਚ ਅਕਾਲੀਆਂ ਦੀ ਇਹ ਚਰਚਾ ਜਿਹੜੀ ਹੋ ਰਹੀ ਹੈ, ਇਹ ਇੰਟਰਸਟਿੰਗ ਹੈ ਕਿ ਕੀ ਰਾਜਨੀਤਿਕ ਪਰਾਦ੍ਰਿਸ਼ ਬਦਲ ਰਿਹਾ।
ਹੂੰ ਜੀ।
ਹੁਣ ਮੈਂ ਤੁਹਾਨੂੰ ਇਹਦੀ ਇੱਕ ਮਿਸਾਲ ਦੇ ਦਿੰਦਾ ਸਰ।
ਜੀ।
ਇਹ ਝਲਕਾਰਾ ਕੀ ਆ, ਸੰਕੇਤ ਕੀ ਆ? ਮੈਂ ਤੁਹਾਨੂੰ ਇੱਕ ਦਿਨ ਗੱਲ ਕਹੀ ਸੀਗੀ ਨਾ ਮਾਨ ਸਾਹਿਬ ਬਾਰੇ ਕਿ ਮਾਨ ਸਾਹਿਬ ਅਕਾਲੀ ਦਲ ਦੇ ਖਿਲਾਫ ਕਿਉਂ ਬੋਲਦੇ? ਉਹਦੇ ਦੋ ਕਾਰਨ ਹੈ, ਦੋ ਵੱਡੇ ਕਾਰਨ ਹੈ।
ਹਾਂ ਬਿਲਕੁਲ, ਆ ਗਈਆਂ ਯਾਦ ਆ ਗਈ। ਹੂੰ।
ਇੱਕ ਕਿ ਅਕਾਲੀ ਦਲ ਦੇ ਨਾਲੋਂ ਟੁੱਟ ਕੇ ਹੀ ਤਾਕਤ ਆਮ ਆਦਮੀ ਪਾਰਟੀ ਨਾਲ ਆਈ ਸੀਗੀ।
ਜੀ।
ਪਿੰਡਾਂ 'ਚੋਂ ਦੇਖ ਲਓ ਕੌਣ ਹੈ, ਪਿੰਡਾਂ ਦੇ ਵਿੱਚੋਂ ਜਿਨ੍ਹਾਂ ਨੇ ਝੰਡਾ ਬਰਦਾਰੀ ਕੀਤੀ ਸ਼ੁਰੂਆਤ 'ਚ, ਉਹਨਾਂ ਦੇ ਪਿਛੋਕੜ ਕੀ ਸੀ?
ਹੂੰ।
ਅਕਾਲੀ ਜਾਂ ਕਾਂਗਰਸੀ, ਜ਼ਿਆਦਾਤਰ ਅਕਾਲੀ ਸੀਗੇ।
ਜੀ।
ਨਿਰਾਸ਼ ਹੋਏ, ਹਤਾਸ਼ ਹੋਏ, ਅਕਾਲੀ ਲੀਡਰਸ਼ਿਪ ਨੂੰ ਗਾਲਾਂ ਕੱਢ ਕੇ ਗਏ, ਕੁਝ ਭਰੇ ਮਨ ਨਾਲ ਗਏ, ਕੁਝ ਸ਼ਿਕਵੇ ਸ਼ਿਕਾਇਤਾਂ ਛੱਡ ਕੇ ਗਏ।
ਹੂੰ।
ਮਤਲਬ ਇੱਕ ਤੇ ਇਹ ਕਿ ਸਾਡਾ ਕਾਡਰ ਨਿਰਉਤਸ਼ਾਹਤ ਹੋ ਕੇ ਕਿਤੇ ਅਕਾਲੀਆਂ ਵੱਲ ਨਾ ਮੁੜੇ, ਵੀ ਉਹਨਾਂ ਨੂੰ ਯਾਦ ਕਰਾਓ ਇਹਨਾਂ ਨੇ ਕੀ ਕੁਛ ਕੀਤਾ। ਉਹ ਤਾਂ ਹੀ ਤੁਸੀਂ ਦੇਖੋਗੇ, ਹਾਂਜੀ, ਆਮ ਆਦਮੀ ਪਾਰਟੀ ਦਾ ਇੱਕ ਨੈਰੇਟਿਵ ਚੱਲਦਾ ਹੈ ਕਿ ਅਕਾਲੀ ਪੰਜਾਬ ਨੂੰ ਲੁੱਟ ਕੇ ਖਾ ਗਏ, ਉਹ ਵਾਰ-ਵਾਰ ਯਾਦ ਕਰਾਇਆ ਜਾਂਦਾ ਹੈ, ਠੀਕ ਹੈ ਨਾ ਜੀ, ਕਿ ਕੈਡਰ ਨੂੰ ਮੈਸੇਜ ਦਿੱਤਾ ਜਾਵੇ, ਉਹਨਾਂ ਦੇ ਬ੍ਰੇਨ ਨੂੰ, ਮਾਈਂਡ ਨੂੰ, ਕਿ ਭਾਈ ਇਹ ਉਹ ਲੋਕ ਨੇ ਜਿਹੜੇ ਲੁੱਟ ਕੇ ਖਾ ਗਏ, ਭੁੱਲਿਓ ਨਾ, ਇਹਨਾਂ ਨੇ ਬੇਅਦਬੀ ਕੀਤੀ ਆ, ਇਹਨਾਂ ਨੇ ਮਜੀਠੀਏ ਦੇ ਖਾਨਦਾਨ ਦੇ ਉੱਤੇ ਉਹ ਗਦਾਰੀ ਦਾ ਕਹਿੰਦੇ ਨੇ, ਮਤਲਬ ਕਿ ਉਹ ਆਪਣੇ ਕਾਡਰ ਨੂੰ ਮੈਸੇਜ ਦਿੰਦੇ ਨੇ ਸਰ।
ਜੀ। ਵਾਰ ਵਾਰ ਵਾਰ। ਹੂੰ। ਜੀ। ਹੂੰ ਹੂੰ ਹੂੰ। ਹੂੰ। ਜੀ, ਇੱਧਰ ਵਾਪਸ ਨਹੀਂ ਜਾਣਾ, ਇੱਧਰ ਵਾਪਸ ਨਹੀਂ ਜਾਣਾ। ਹੂੰ। ਜੀ ਜੀ ਜੀ। ਹੂੰ।
ਹੋਰ ਨਹੀਂ ਤੇ ਜਿਹੜੇ ਅਕਾਲੀ ਇਹਨਾਂ ਨਾਲ ਹੁਣ ਤੱਕ ਨਹੀਂ ਆਏ, ਹੁਣ ਥੋੜੀ ਆ ਜਾਣਗੇ।
ਜੀ।
ਤਾਂ ਮਤਲਬ ਇਹ ਸਾਰੀ ਕਹਿ ਲਓ ਕਿ ਮਾਈਂਡ ਗੇਮ ਹੈ ਨਾ।
ਹੂੰ।
ਹੁਣ ਦੂਜਾ ਕਾਰਨ ਆ, ਦੂਜਾ ਕਾਰਨ ਕਿ ਕਾਂਗਰਸ ਹਮੇਸ਼ਾ ਜਿਹੜੀ ਹੈ ਨਾ, ਉਹਦੀ ਲੀਡਰਸ਼ਿਪ ਉਹ ਜ਼ਿਆਦਾ, ਮਤਲਬ ਉਹ ਕਹਿ ਤਾਂ ਦਿੰਦੇ ਆ ਅਸੀਂ ਐਂ ਕਰ ਦਿਆਂਗੇ, ਵਾਹ ਕਰ ਦਿਆਂਗੇ, ਪਰ ਜਦੋਂ ਉਹ ਰੂਲ ਕਰਦੇ ਆ, ਉਹਨਾਂ ਦਾ ਗਵਰਨੈਂਸ ਦਾ ਮਾਡਲ ਹੈ ਇੱਕ, ਉਹ ਜ਼ਿਆਦਾ ਮਤਲਬ ਤੁਸੀਂ ਦੇਖੋ ਉਹਨਾਂ ਦੀ IT team we troll ਨਹੀਂ ਕਰਦੀ ਆਲੋਚਕਾਂ ਨੂੰ, ਉਹ ਇੱਦਾਂ ਨਹੀਂ ਕਰਦੇ ਵੀ ਇਹ ਬੋਲਣ ਹੀ ਨਾ ਦਿਓ, ਇਹਨਾਂ ਦੇ ਪੇਜ ਉਡਾ ਦਿਓ।
ਹੂੰ। ਐਡਵਰਟਾਈਜ਼ਮੈਂਟ ਵਾਲਾ ਜ਼ਿਆਦਾ ਜ਼ੋਰ ਨਹੀਂ ਉਹਨਾਂ ਦਾ ਚੱਲਦਾ।
ਨਹੀਂ, ਐਡਵਰਟਾਈਜ਼ਮੈਂਟ ਵੀ ਨਹੀਂ, ਆਲੋਚਨਾ ਲਈ ਵੀ ਉਹ ਖੁੱਲ੍ਹਾ ਰਾਹ ਦੇ ਦਿੰਦੇ ਨੇ ਵੀ ਆਲੋਚਨਾ ਕਰ ਸਕਦੇ ਹੋ ਤੁਸੀਂ, ਕਿਸੇ ਨੂੰ ਸਪਰੈਸ ਨਹੀਂ ਕੀਤਾ ਜਾਂਦਾ ਬਹੁਤਾ ਨਹੀਂ।
ਹੂੰ ਹੂੰ। ਜੀ।
ਇਹ ਨਹੀਂ ਮੈਂ ਕਹਿੰਦਾ ਕਿ ਧੱਕਾ ਨਹੀਂ ਕਰਦੇ, ਪਰ ਇੱਕ ਹੱਦ ਤੱਕ ਹੈ। ਉਹਦਾ ਦੂਜਾ ਵੱਡਾ ਕਾਰਨ ਇਹੀ ਹੈ ਕਿ ਇਹਨਾਂ ਨੂੰ ਪਤਾ ਕਿ ਜੇ ਅਕਾਲੀ ਪਾਵਰ ਚ ਆ ਗਏ, ਚਾਹੇ ਉਹ ਅਲਾਇੰਸ ਚ ਆ ਜਾਣ, ਜੋੜ ਤੋੜ ਚ ਆ ਜਾਣ, ਤੰਗ ਕਰਨਗੇ, ਠੀਕ ਹੈ ਨਾ।
ਹੂੰ। ਜੀ। ਹੂੰ।
ਹੁਣ ਇਹਦੇ ਵਿੱਚ ਇੱਕ ਚੀਜ਼ ਅੱਗੇ ਅਸੀਂ ਅੱਜ ਗੱਲ ਕਰ ਰਹੇ ਸੀਗੇ, ਸਾਡਾ ਸਿੱਟਾ ਕੀ ਨਿਕਲਦਾ? ਮੈਂ ਬਹੁਤ ਮਤਲਬ ਕਿ ਰਾਜਨੀਤਿਕ ਜਿਹੜੇ ਤਕੜੇ, ਆਪਣਾ ਤੁਹਾਨੂੰ ਪਤਾ ਹੈ ਵਿਹੜਾ ਖੁੱਲ੍ਹਾ ਰਹਿੰਦਾ, ਇੱਥੇ ਸਾਰੇ ਆ ਜਾਂਦੇ ਆ।
ਹੂੰ।
ਅਸੀਂ ਵਾਰ-ਵਾਰ ਕਹਿੰਦੇ ਸਾਡੇ ਕੋਲ ਸੱਤਾਧਾਰੀ ਵੀ ਆਉਂਦੇ ਆ, ਆਪੋਜੀਸ਼ਨ ਵਾਲੇ ਵੀ ਆਉਂਦੇ ਆ, ਤੇ ਖੁੱਲੇ ਦਿਲ ਆ ਸਾਡੇ
ਜੀ। ਜੀ।
ਦਿਲ ਦਰਿਆ ਮਿੱਤਰਾਂ ਦੇ।
ਹੂੰ।
ਅਸੀਂ ਜਿਹੜਾ ਸਿੱਟਾ ਕੱਢਦੇ ਹਾਂ ਸਾਰੀਆਂ ਗੱਲਾਂ ਬਾਤਾਂ ਚੋਂ, ਕਾਂਗਰਸੀ ਵੀ ਗੱਲਾਂ ਕਰਦੇ ਨੇ, ਆਮ ਆਦਮੀ ਪਾਰਟੀ ਵਾਲੇ ਵੀ ਕਰਦੇ ਨੇ, ਵੱਖ-ਵੱਖ ਬੰਦੇ ਕਰਦੇ ਨੇ।